ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਵਰਤ ਵਾਲੀ kheer, ਸਮਾਕ chawal ਦੀ kheer, ਜਿਹੜੀ ਕਿ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਦਸ ਮਿੰਟਾਂ 'ਚ ਆਪਣੀ ਬਹੁਤ ਟੇਸਟੀ kheer ਬਣ ਕੇ ਰੈਡੀ ਹੁੰਦੀ ਹੈ। ਆਓ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਇਹ ਦੋ ਚਮਚੇ ਮੈਂ ਸਮਾਕ ਦੇ ਚੌਲ ਲਏ ਨੇ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਧੋ ਕੇ ਭਿਉਂ ਲਿਆ ਸੀ ਤੇ ਇਹਨਾਂ ਦਾ ਹੁਣ ਸਾਰਾ ਪਾਣੀ ਕੱਢਤਾ। ਤੇ ਇੱਧਰ ਆਪਾਂ ਪਤੀਲੇ ਵਿੱਚ ਇੱਕ ਚਮਚਾ ਦੇਸੀ ਘਿਓ ਪਾਇਆ ਤੇ ਉਹਦੇ ਵਿੱਚ ਇਹ ਚੌਲਾਂ ਨੂੰ ਇੱਕ ਦੋ ਮਿੰਟ ਅਸੀਂ ਭੁੰਨ ਲਵਾਂਗੇ। ਇਸ ਤਰ੍ਹਾਂ ਭੁੰਨ ਕੇ chawal ਪਾਉਣ ਨਾਲ ਆਪਣੀ kheer ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ chawal ਬਹੁਤ ਜਲਦੀ ਸੌਫਟ ਹੋ ਜਾਂਦੇ ਨੇ ਤੇ kheer ਆਪਣੀ ਦਸ ਪੰਦਰਾਂ ਮਿੰਟਾਂ ਵਿੱਚ ਬਣ ਕੇ ਬਿਲਕੁਲ ਤਿਆਰ ਹੁੰਦੀ। ਮੀਡੀਅਮ ਫਲੇਮ ਤੇ ਆਪਾਂ ਪਹਿਲਾਂ ਚੌਲਾਂ ਨੂੰ ਘਿਓ ਵਿੱਚ ਭੁੰਨਾਂਗੇ ਹਲਕਾ ਜਿਹਾ। ਇੱਧਰ ਮੈਂ kheer ਵਾਸਤੇ ਅੱਧਾ ਕਿਲੋ ਡਬਲ ਫੈਟ ਦੁੱਧ ਲਿਆ ਹੈ ਤੇ ਦੁੱਧ ਨੂੰ ਮੈਂ ਗਰਮ ਰੱਖਿਆ ਹੈ ਤੇ ਚੌਲਾਂ ਨੂੰ ਭੁੰਨ ਕੇ ਆਪਾਂ ਇਸੇ ਭਾਂਡੇ ਵਿੱਚ ਪਾ ਦਾਂਗੇ। ਆਹ ਦੇਖੋ ਜੀ, ਦੁੱਧ ਨੂੰ ਉਬਾਲਾ ਆ ਗਿਆ। ਜਿਹੜੀ ਦੁੱਧ ਦੀ ਮਲਾਈ ਹੈ ਤੁਸੀਂ ਵਿੱਚੇ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਹੈ ਤੇ ਇਹਦੇ ਨਾਲ kheer ਬਹੁਤ ਜ਼ਿਆਦਾ ਵਧੀਆ ਬਣੇਗੀ। ਹੁਣ ਗੈਸ ਆਪਾਂ ਮੀਡੀਅਮ ਕਰ ਦੇਣਾ, ਲੋ ਕਰਕੇ ਇਹਨੂੰ ਹੌਲੀ ਹੌਲੀ ਥੋੜਾ ਹੋਰ ਗਾੜਾ ਹੋਣ ਦੇਵਾਂਗੇ। ਇੱਧਰ ਆਪਣੇ ਚੌਲ ਵੀ ਬਿਲਕੁਲ ਭੁੱਜ ਗਏ ਨੇ, ਇਹ ਡਰਾਈ ਹੋ ਗਏ ਨੇ, ਸਾਰਾ ਪਾਣੀ ਸੁੱਕ ਗਿਆ ਤੇ ਹੁਣ ਇਹਨਾਂ ਨੂੰ ਆਪਾਂ ਇੱਧਰ ਪਤੀਲੇ ਵਿੱਚ ਪਾ ਦਾਂਗੇ। ਹੁਣ ਆਪਾਂ ਇਹ ਵਾਲੇ chawal ਇਸ ਪਤੀਲੇ ਵਿੱਚ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਆਪਾਂ ਮੱਠੇ ਸੇਕ ਤੇ ਦਸ ਕੁ ਮਿੰਟ ਪਕਾਉਣਾ ਹੈ, ਕਿਉਂਕਿ chawal ਆਪਣੇ ਪਹਿਲੇ ਸੌਫਟ ਹੋ ਗਏ ਨੇ। ਤੇ ਇਹਦੇ ਵਾਸਤੇ ਮੈਂ ਤਿੰਨ ਇਲਾਇਚੀਆਂ ਲਈਆਂ ਨੇ, ਉਹਨਾਂ ਦਾ ਇਸ ਤਰ੍ਹਾਂ ਤੁਸੀਂ ਥੋੜਾ ਜਿਹਾ ਅੱਗੇ ਮੂੰਹ ਖੋਲ ਕੇ ਇਹਦੇ ਵਿੱਚ ਪਾ ਦੇਣਾ ਤੇ ਇਹਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਆਉਂਦਾ ਹੈ। ਹੁਣ ਆਪਾਂ ਫਲੇਮ ਤੇਜ਼ ਕਰਕੇ ਇਹਨੂੰ ਇੱਕ ਉਬਾਲਾ ਦਵਾ ਲਿਆ ਤੇ ਹੁਣ ਫਲੇਮ ਮੱਠੀ ਕਰਕੇ ਇਹਨੂੰ ਮੱਠੇ ਸੇਕ ਤੇ ਪਕਾਵਾਂਗੇ। ਤੇ ਇਹ ਮੈਂ ਸੱਤ ਅੱਠ ਧਾਗੇ ਕੇਸਰ ਦੇ ਲਏ ਨੇ ਤੇ ਇਹਨੂੰ ਮੈਂ ਗਰਮ ਦੁੱਧ ਵਿੱਚ ਪਾ ਲਿਆ ਸੀ ਤੇ ਹੁਣ ਇਹਨੂੰ ਮੈਂ ਇਹਦੇ ਵਿੱਚ ਪਾਵਾਂਗੀ ਤਾਂ ਕਿ kheer ਦਾ ਕਲਰ ਬਹੁਤ ਵਧੀਆ ਆਵੇ। ਜਿਸ ਤਰ੍ਹਾਂ ਹੀ ਆਪਣੀ kheer ਪੱਕੇਗੀ, ਇਹਦੇ ਨਾਲ ਨਾਲ ਹੀ ਇੱਕ ਕੇਸਰ ਦੀ ਬਹੁਤ ਵਧੀਆ ਖੁਸ਼ਬੂ ਆਏਗੀ, ਦੂਸਰਾ ਕਿ ਇਹਦਾ ਕਲਰ ਬਹੁਤ ਅੱਛਾ ਆਏਗਾ। ਇਸ ਤਰ੍ਹਾਂ ਤੁਸੀਂ ਇਹਨੂੰ ਕੜਛੀ ਦੇ ਨਾਲ ਵਿੱਚ ਵਿੱਚ ਚਲਾਉਂਦੇ ਰਹਿਣਾ ਤੇ ਮੀਡੀਅਮ ਫਲੇਮ ਤੇ ਤੁਸੀਂ ਇਹਨੂੰ ਹੁਣ ਪਕਾਉਣਾ ਹੈ। ਇਹਦੇ ਵਿੱਚ ਆਪਾਂ ਚੀਨੀ ਅਜੇ ਨਹੀਂ ਐਡ ਕੀਤੀ, ਚੀਨੀ ਆਪਾਂ ਥੋੜੀ ਦੇਰ ਰੋਕ ਕੇ ਪਾਵਾਂਗੇ। ਦਸ ਮਿੰਟ ਆਪਾਂ kheer ਨੂੰ ਮੀਡੀਅਮ ਫਲੇਮ ਤੇ ਪਕਾਇਆ। ਦੇਖੋ ਇਹ ਕਾਫੀ ਗਾੜੀ ਹੋ ਗਈ ਹੈ ਤੇ chawal ਦੇਖੋ ਆਪਣੇ ਬਿਲਕੁਲ ਸੌਫਟ ਹੋ ਗਏ ਨੇ। ਆਹ ਦੇਖੋ ਬਿਲਕੁਲ ਘੁਲ ਗਏ ਨੇ। ਤੇ ਹੁਣ ਅਸੀਂ ਇਹਦੇ ਵਿੱਚ ਦੋ ਚਮਚੇ ਇਹਦੇ ਵਿੱਚ ਚੀਨੀ ਦੇ ਪਾ ਦਾਂਗੀ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਮਿੱਠੇ ਨੂੰ ਘਟਾ ਵਧਾ ਸਕਦੇ ਹੋ, ਜਿੰਨਾ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਪਾ ਸਕਦੇ ਹੋ। ਹੁਣ ਇਹਨੂੰ ਅਸੀਂ ਹੋਰ ਥੋੜ੍ਹੀ ਦੇਰ ਮੱਠੇ ਗੈਸ ਤੇ ਪੱਕਣ ਦੇਵਾਂਗੇ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਆਇਆ ਹੈ kheer ਦਾ। ਇੱਧਰ ਆਪਾਂ ਪੈਨ ਵੇ ਪੈਨ ਰੱਖਿਆ ਤੇ ਇਹਦੇ ਵਿੱਚ ਅੱਧਾ ਕੁ ਚਮਚਾ ਅਸੀਂ ਦੇਸੀ ਘਿਓ ਦਾ ਪਾਵਾਂਗੇ, ਜ਼ਿਆਦਾ ਨਹੀਂ ਪਾਣਾ, ਬਿਲਕੁਲ ਥੋੜ੍ਹਾ ਜਿਹਾ ਬਸ। ਇਹਦੇ ਵਿੱਚ ਆਪਾਂ ਹਲਕੇ ਜਿਹੇ ਡਰਾਈ ਫਰੂਟ ਰੋਸਟ ਕਰਕੇ kheer ਵਿੱਚ ਪਾਵਾਂਗੇ, ਜਿਸ ਦੇ ਨਾਲ ਇਹਦਾ kheer ਦਾ ਟੇਸਟ ਬਹੁਤ ਵੱਧ ਜਾਂਦਾ ਹੈ ਤੇ ਡਰਾਈ ਫਰੂਟ ਥੋੜ੍ਹੇ ਕਰੰਚੀ ਹੋ ਜਾਂਦੇ ਨੇ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਘਿਓ ਆਪਣਾ ਹਲਕਾ ਜਿਹਾ ਗਰਮ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਕਾਜੂ ਤੇ ਇੱਕ ਚਮਚਾ ਬਦਾਮ, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ ਤੇ ਇੱਕ ਚਮਚਾ ਹੀ ਸੌਗੀ ਲਈ ਹੈ। ਇਹਨਾਂ ਨੂੰ ਮੈਂ ਪਹਿਲਾਂ ਬਦਾਮ ਤੇ ਕਾਜੂ ਨੂੰ ਭੁੰਨਾਂਗੀ ਤੇ ਉਸ ਦੇ ਬਾਅਦ ਵਿੱਚ ਇਹਦੇ ਮੈਂ ਸੌਗੀ ਐਡ ਕਰਾਂਗੀ। ਹੁਣ ਇਹਦੇ ਵਿੱਚ ਆਪਾਂ ਨਾਲ ਹੀ ਇਹ ਵਾਲੀ ਸੌਗੀ ਇਹਨੂੰ ਵੀ ਪਾ ਦਾਂਗੇ। ਡਰਾਈ ਫਰੂਟ ਰੋਸਟ ਹੋ ਗਏ ਨੇ, ਹੁਣ ਅਸੀਂ ਇਹਨੂੰ kheer ਵਿੱਚ ਪਾਉਂਦੇ ਹਾਂ। ਥੋੜ੍ਹੇ ਜਿਹੇ ਆਪਾਂ ਬਚਾ ਲਾਂਗੇ, ਜਿਹੜੇ ਕਿ ਆਪਾਂ ਬਾਅਦ ਵਿੱਚ ਪਾਵਾਂਗੇ। ਇਹਨੂੰ ਹੋਰ ਆਪਾਂ ਚਾਰ ਪੰਜ ਮਿੰਟ ਹੋਰ ਪਕਾ ਲਾਂਗੇ, ਕਿਉਂਕਿ ਠੰਡੀ ਹੋ ਕੇ ਵੀ ਕਾਫੀ ਗਾੜ੍ਹੀ ਹੋ ਜਾਣੀ ਹੈ। ਤਿੰਨ ਚਾਰ ਮਿੰਟ ਮੀਡੀਅਮ ਫਲੇਮ ਤੇ ਪਕਾ ਕੇ ਫਿਰ ਆਪਾਂ ਕਰਾਂਗੇ ਜੀ ਇਹਨੂੰ ਸਰਵ। ਹਾਂਜੀ, ਆਹ ਦੇਖੋ ਜੀ ਆਪਣੀ kheer ਬਣ ਕੇ ਬਿਲਕੁਲ ਤਿਆਰ ਹੈ। ਦਸ ਕੁ ਮਿੰਟ ਆਪਾਂ ਇਹਨੂੰ ਪਹਿਲਾਂ ਪਕਾਇਆ ਹੈ ਤੇ ਚਾਰ ਪੰਜ ਮਿੰਟ ਇਹਨੂੰ ਫਿਰ ਪਕਾਇਆ ਹੈ। kheer ਤੇ ਚੌਲ ਬਿਲਕੁਲ ਘੁਲ ਮਿਲ ਗਏ ਨੇ। ਦੇਖੋ ਕਿੰਨੀ ਸੋਹਣੀ kheer ਬਣ ਕੇ ਤਿਆਰ ਹੋਈ ਹੈ। ਬਸ ਹੁਣ ਆਪਾਂ ਗੈਸ ਬੰਦ ਕਰਦੇ ਹਾਂ ਤੇ ਫਿਰ ਕਰਦੇ ਹਾਂ ਜੀ ਇਹਨੂੰ ਸਰਵ, ਕਿਉਂਕਿ ਇਹਨੇ ਠੰਡੀ ਹੋ ਕੇ ਥੋੜ੍ਹੀ ਹੋਰ ਗਾੜ੍ਹੀ ਹੋਣਾ ਹੈ। ਬਸ ਮੈਂ ਇਹਨੂੰ ਇੰਨਾ ਕੁ ਰੱਖਾਂਗੀ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਸਮਾਕ ਦੇ ਚਾਵਲਾਂ ਦੀ kheer ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਬਣੀ ਹੈ। ਰੰਗ ਦੇਖੋ ਤੁਸੀਂ ਇਹਦਾ ਕਿੰਨਾ ਸੋਹਣਾ ਹੈ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਸਜਾਤਾ ਹੈ। ਇਸ ਤੇ ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟ ਪਾਏ ਨੇ। ਤੁਹਾਡੀ ਮਰਜ਼ੀ ਹੈ, ਤੁਸੀਂ ਜਿਹੜਾ ਮਰਜ਼ੀ ਇਹ 'ਚ ਡਰਾਈ ਫਰੂਟ ਪਾ ਸਕਦੇ ਹੋ, ਜੋ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਦਸ ਪੰਦਰਾਂ ਮਿੰਟਾਂ ਵਿੱਚ ਬਹੁਤ ਹੀ ਟੇਸਟੀ kheer ਬਣ ਕੇ ਤਿਆਰ ਹੁੰਦੀ ਹੈ। ਹਾਂਜੀ, ਇਹ ਸੀ ਮੇਰਾ ਤਰੀਕਾ ਸਮਾਕ ਦੇ ਚਾਵਲਾਂ ਦੀ kheer ਬਣਾਉਣ ਦਾ। ਤੇ ਤੁਸੀਂ ਇਹਨੂੰ ਵਰਤ ਤੋਂ ਬਿਨਾਂ ਵੀ ਜਦੋਂ ਵੀ ਕਿਤੇ ਤੁਹਾਡਾ ਮਨ ਕਰੇ ਬਣਾ ਕੇ ਖਾ ਸਕਦੇ ਹੋ, ਕਿਉਂਕਿ ਇਹ ਦੂਜੇ ਦੂਸਰੀ kheer ਨਾਲੋਂ ਬਹੁਤ ਛੇਤੀ ਬਣ ਕੇ ਤਿਆਰ ਹੁੰਦੀ ਹੈ ਤੇ ਇਹਨੂੰ ਘੱਟ ਸਮਾਂ ਲੱਗਦਾ ਹੈ ਬਣਾਉਣ ਵਿੱਚ, ਫਟਾਫਟ ਬਣ ਕੇ ਰੈਡੀ ਹੋ ਜਾਂਦੀ ਹੈ। ਇਹਨੂੰ ਤੁਸੀਂ ਗਰਮ ਖਾਓ ਜਾਂ ਠੰਡਾ ਕਰਕੇ ਖਾਓ, ਤੁਹਾਡੀ ਆਪਣੀ ਮਰਜ਼ੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਆ ਕੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੇ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਫਿਰ ਮਿਲਦੇ ਹਾਂ ਜੀ ਤੁਹਾਨੂੰ ਆਪਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।